ਆਪਾਂ ਉੱਥੇ ਖੜੇ ਆ ਜੀ ਫੋਰਡ ਐਂਡਿਵਰ ਕਾਰ ਹੈਗੀ ਤੁਸੀਂ ਉਹਦੀ ਹਾਲਤ ਦੇਖ ਲਓ ਸਟੀਲ ਜਿਹੜੀ ਹੈਗੀ ਆ ਉਹ ਮਤਲਬ ਉਹਦਾ ਕੁਝ ਨਹੀਂ ਬਚਿਆ ਤੇ ਹਿਊਮਨ ਬਾਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ ਇਨਫੈਕਟ ਮੈਂ ਬੀਇੰਗ ਅ ਡਾਕਟਰ ਜਿਹੜਾ ਸਾਡਾ ਬ੍ਰੇਨ ਹੈ ਨਾ ਜੀ ਇਹ ਇਟਸ ਲਾਈਕ ਅ ਸਾਮੀ ਸੋਲਿਡ ਸਟਰਕਚਰ ਮਤਲਬ ਉਹਨਾਂ ਜੀ ਨੂੰ ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਆ ਨਾ ਜੀ ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ ਡੈਥ ਹੋ ਜਾਂਦੀ ਆ ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ ਇਹਦੇ ਚ ਤਾਂ ਬਚਣ ਦਾ ਕੋਈ ਚਾਂਸ ਐਂਡ ਦੇ ਸਾਡੇ ਪਾਰਟੀ ਪਾਰਟੀ ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗਾ ਔਰ ਪੇਰੈਂਟਸ ਨੇ ਦੇਖੋ ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਤੇ ਜਿਹੜੇ ਹੈਗੇ ਨਾ ਵੀ ਆਪਣਾ ਪ੍ਰੋਮਿਸ ਹੁੰਦਾ ਜੀ ਹਰ ਇੱਕ ਬੱਚਾ ਮੈਂ ਵੀ ਇਹੀ ਕੀਤਾ ਸੀ ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ ਮੈਂ ਕਿਹਾ ਨਾ ਬੇਟੇ ਮੈਂ ਇਨਸਿਸਟ ਕੀਤਾ ਜਦੋਂ ਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ ਆਈ ਬੌਟ ਹਿਮ ਅ ਕਾਰ ਬਟ ਮੈਂ ਤੋ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ ਤੂੰ ਮੇਰੀ ਕਸਮ ਖਾ ਲਾ ਤੂੰ दारू ਪੀ ਕੇ ਕਦੇ ਕਰਦੀ ਨਹੀਂ ਨਿਕਸਵਾਏਗਾ ਨਾ ਕਿਸੇ ਦੀ ਗੱਡੀ ਚ ਬੈਠੇਗਾ ਜਿਹੜਾ दारू ਪੀ ਕੇ ਚਲਾ ਰਿਹਾ ਹੋਵੇ ਹੀ ਕੰਪਲ ਅਤੇ ਮੈਨੂੰ ਬਾਅਦ ਚੋਂ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ ਬਟ ਸਾਡੇ ਮੇਰੇ ਕੋਲ ਸਕੇਪ ਪਹੁੰਚਾ ਲਓ ਨਾ ਆਪਾਂ ਨੂੰ ਹਿਊਮਨ ਲਾਈਫ ਇਜ਼ ਵੈਰੀ ਪ੍ਰੈਸ਼ੀਅਸ ਜੀ ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੰਦੀ ਆ ਜਿਹੜੇ ਤੁਹਾਨੂੰ ਪੜ੍ਹਾ ਰਹੇ ਆ ਵੇਟ ਕਰ ਰਹੇ ਆ ਔਰ ਉਹਨਾਂ ਤੇ ਮਤਲਬ ਆਈ ਡੋਨਟ ਹੈਵ ਦਾ ਵਰਡਸ ਟੂ ਕੰਸੋਲ ਥੈਮ ਮਾਈ ਹਾਰਟ ਗੋਜ਼ ਆਊਟ ਟੂ ਥੈਮ ਨਾ ਜੀ ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ ਇਹ ਤਾਂ ਮਤਲਬ ਅਨਬੀਅਰੇਵਲ ਆ ਵੀ ਉਹਨਾਂ ਨੂੰ ਵਾਹਿਗ ਇਹ ਪਹਾੜਾ ਮੰਨਣਾ ਬਹੁਤ ਔਖਾ ਜੀ ਕਹਿਣਾ ਬਹੁਤ ਸਾਨਾ ਇਹ ਪਹਾੜਾ ਸਭ ਤੋਂ ਔਖਾ ਜਿਹੜਾ ਹੈ ਦੁਨੀਆ ਦਾ ਸਭ ਤੋਂ ਵੱਡਾ ਪਹਾੜਾ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪਾ ਦੇ ਆਰਮੀ ਜੇ ਤਾਂ ਮੈਂ ਸਮਝ ਸਕਦਾ ਜੀ ਕਿ ਜੇ ਦੂਜੇ ਦੇਸ਼ ਦੇ ਫੌਜ ਨੇ ਹਮਲਾ ਕਰਤਾ ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਆ ਸੜਕਾਂ ਦੇ ਉੱਤੇ ਤਾਂ ਇਟ ਇਜ਼ ਅਨ ਐਕਸੈਪਟੇਬਲ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪੋਨਸੀਬਲੀ ਬਿਹੇਵ ਕਰੋ ਕਿ ਮੈਂ ਹੱਥ ਝੋੜ ਕੇ ਬੇਨਤੀ ਕਰਦਾ ਸਾਡੇ ਬੱਚੇਓ ਸਾਡੇ ਤੁਸੀਂ ਮਾਂ-ਬਾਪ ਦਾ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਬਲੋ ਨਾ ਤੁਸੀਂ ਹੋਰ ਦਾ ਫਿਊਚਰ ਸਿਟੀ ਥੋੜੀ ਜ਼ਿੰਮੇਵਾਰੀ ਤੁਸੀਂ ਵੀ ਲਓ ਔਰ ਮੈਂ ਪੇਰੈਂਟਸ ਨੂੰ ਵੀ ਕਹਣਾ ਜੀ ਕਿ ਔਰ ਟੀਚਰਸ ਨੂੰ ਵੀ ਕਹੂੰਗਾ ਕਿ ਨਾ ਉਹ ਰੈਗੂਲਰਲੀ ਜਿਹੜਾ ਹੈਗਾ ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ ਇਹ ਲਾਜ ਯੂਨੀਵਰਸਿਟੀ ਦਾ ਸੀਗਾ ਜੀ ਰਜੀਵ ਕਾਂਦੇ ਦਾ ਇਟਸ ਅ ਵੈਰੀ ਪ੍ਰੈਸਟੀਜੀਅਸ ਯੂਨੀਵਰਸਿਟੀ ਐਟ ਅਡਮਿਸ਼ਨ ਲੈਣੀ ਨੇ ਇਸ ਔਕੇ ਦੀ ਜੀ ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਾਰਡਲ ਕ੍ਰੋਸ ਕਰਕੇ ਇੱਕ ਪ੍ਰੈਸਟੀਜੀਅਸ ਯੂਨੀਵਰਸਿਟੀ 'ਚ ਹੋਗਾ देयर ਇਸ ਅ ਵੈਰੀ ਬ੍ਰਾਈਟ ਫਿਊਚਰ ਹੈਡ ਆਫ ਯੂ ਤੁਸੀਂ ਬਹੁਤ ਤੁਸੀਂ ਬਹੁਤ ਅੱਗੇ ਤੱਕ ਜਾਣਾ ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜੱਜਸ ਤੱਕ ਜਾਣਗੇ ਕੋਈ ਹਾਈ ਕੋਰਟ ਦਾ ਜੱਜ ਹੋਏਗਾ ਕੋਈ ਐਮੀਨੈਂਟ ਐਡਵੋਕੇਟ ਹੋਏਗਾ ਕੋਈ ਸੋਸ਼ਲ ਰਿਫਾਰਮਰ ਹੋਏਗਾ ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋ ਮੈਂਨੇ ਓਵਰ ਸਪੀਡ ਕੀਆ ਤੇ ਬੱਚੇ ਪੜਦੇ ਆ ਸਾਰਾ ਕੁਝ ਕਰਦੇ ਆ ਸਾਰਾ ਕੁਝ ਠੀਕ ਕਰਦੇ ਆ एग्जाम ਖਤਮ ਹੋਇਆ ਉਸ ਦਿਨ ਪੇ ਚਲੋ ਲੈਟਸ ਅਪ ਲੈਟਸ ਪਾਰਟੀ ਪਾਰਟੀ ਹਾਰਡ ਇੱਕ ਪੁਣੀਕਲ ਤਰ ਮ ਇਹੋ ਜਿਹਾ ਬਣਾਤੇ ਆ ਜਿਹੜੇ ਜਿਹੜੇ ਉਹਦਾ ਟੀਵੀ ਦਾ ਵੀ ਦੂਜੇ ਦਾ ਵੀ ਇਨਫਲੂਐਂਸ ਕਰਦੇ ਪਾਰਟੀ ਹਾਰਡ ਐਂਡ ਉਸ ਤੋਂ ਬਾਅਦ ਡਰਾਈਵ ਕਰ ਰਹੇ ਆ ਜੀ ਤੇ ਜਦੋਂ ਤੁਸੀਂ दारू ਪੀਤੀ ਹੁੰਦੀ ਆ ਸਪੀਡ ਤਾਂ ਫਿਰ ਮਜ਼ਾ ਆਉਂਦਾ ਉਹਦੇ ਚ ਨਾ ਇਟ ਟ੍ਰੇਲਸ ਐਂਡ ਇਟ ਕਿਲਸ ਐਟ ਦ ਸੇਮ ਟਾਈਮ ਇਹ ਉਹਦੀ ਐਗਜ਼ਾਮਪਲ ਆ ਜੀ ਮਨੋ ਤੇ ਆਈ ਰਿਕਵੈਸਟ ਕਰੇ ਜੀ ਆਪਣੇ ਜਿਹੜੇ ਟੀਚਰਸ ਆ ਪੇਰੈਂਟਸ ਆ ਦੇ ਸ਼ੁੱਡ ਸਪੈਂਡ ਮੋਰ ਕੁਆਲਿਟੀ ਟਾਈ